ਪੌਣੇ ਕੁ ਦੋ ਸਾਲ ਦਾ ਹੋਵੇ।
ਪੌਣੇ ਦੋ ਸਾਲ ਦਾ।
ਹਾਂ।
ਠੀਕ ਹੈ।
ਖੀਰਾ ਹੀ ਆ ਜੀ ਹਜੇ।
ਇਹਦੀ ਮਾਂ ਮੂੰਹ ਦਾ ਰਿਕਾਰਡ ਦੁੱਧ ਦਾ ਵਧੀਆ ਸੀ?
ਮਾਂ ਦਾ ਰਿਕਾਰਡ ਬਹੁਤ ਵਧੀਆ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਕਿਸਾਨ ਵੀਰੋ, ਬਾਈ ਕੋਲ, ਜ਼ਿਮੀਂਦਾਰ ਕੋਲ ਇੱਕ ਲੀਲਾ ਰਾਵਾ ਝੋਟਾ ਵਿਕਾਊ ਹੈ ਜੀ। ਅਮ ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਹੋਰ?
ਨਾਮ ਨਾਮ?
ਨਾਮ ਹਰਬੰਸ ਸਿੰਘ ਹੈ ਜੀ।
ਪਿੰਡ?
ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ? ਹਾਂਜੀ ਵੀ ਝੋਟਾ ਦੱਸੋ ਆਪਣਾ, ਕੱਟਾ ਕਿੰਨੇ ਟਾਈਮ ਦਾ ਹੋ ਗਿਆ?
ਇਹ ਪੌਣੇ ਕੁ ਦੋ ਸਾਲ ਦਾ ਹੋਵੇ।
ਪੌਣੇ ਦੋ ਸਾਲ ਦਾ।
ਹਾਂ।
ਠੀਕ ਹੈ।
ਖੀਰਾ ਹੀ ਆ ਜੀ ਹਜੇ।
ਇਹਦੀ ਮਾਂ ਮੂੰਹ ਦਾ ਰਿਕਾਰਡ ਦੁੱਧ ਦਾ ਵਧੀਆ ਸੀ?
ਮਾਂ ਦਾ ਰਿਕਾਰਡ ਬਹੁਤ ਵਧੀਆ ਸੀਗਾ ਜੀ।
ਠੀਕ ਆ।
ਹਾਂ।
ਤੇ ਸਿੰਗ ਵੀ ਚਿੱਟੇ ਕਰੀ ਜਾਂਦਾ ਹੈ?
ਹਾਂ, ਸਿੰਗ ਵੀ ਚਿੱਟੇ ਕਰ ਗਿਆ ਜੀ।
ਲਓ ਜੀ, ਸਿੰਘ ਚਿੱਟੇ ਕਰੀ ਜਾਂਦਾ ਦੇਖ ਸਕਦਾ।
ਸਿੰਗ ਵੀ ਥੱਲੇ ਚਿੱਟੇ ਕਰਨ ਲੱਗ ਗਿਆ।
ਠੀਕ ਆ।
ਉਹ ਥੱਲਿਓਂ ਵੀ ਸਾਰੇ ਜੀਭ ਵੀ ਲਾਲ ਆ ਜੀ ਵਿੱਚ।
ਦਿਖਾਇਓ ਮਾੜਾ ਪੱਟ ਕੇ।
ਹਾਂ, ਜੀਭ ਵੀ ਜਮਾ ਲਾਲ ਆ।
ਲਓ ਜੀ, ਨਿਸ਼ਾਨੀਆਂ ਬਾਈ ਕਹਿੰਦਾ ਸਾਰੀਆਂ ਪੂਰੀਆਂ। ਉਹ ਖੀਰਾ ਨਾ? ਉਹ ਲਓ ਲਓ ਜੀ, ਲਾਲ ਜੀ ਚੈੱਕ ਕਰ ਸਕਦੇ।
ਹਾਂ ਹਾਂ ਜੀ।
ਠੀਕ ਆ। ਤੇ ਰੇਟ ਭਰਾ ਜਾਇਜ਼ ਇਹਦਾ?
ਰੇਟ ਮੌਕੇ ਤੋਂ ਦੱਸਾਂਗੇ ਜੀ।
ਫੋਨ ਤੇ ਕਰੋਗੇ?
ਹਾਂ ਜੀ, ਫੋਨ ਤੇ।
ਠੀਕ ਆ। ਲਓ ਭਰਾ ਚੈੱਕ ਕਰ ਸਕਦੇ ਹੋ। ਸਾਰੀਆਂ ਨਿਸ਼ਾਨੀਆਂ ਪੂਰੀਆਂ, ਚੰਗਾ ਪਲਿਆ ਭਰੋਸਾ ਜ਼ਿਮੀਂਦਾਰ ਕੋਲ ਆ ਭਰਾ। ਤੇ ਤੋੜ ਦੋ ਭਰਾ ਮਾੜਾ ਜਿਹਾ ਨੂੰ। ਲਓ ਜੀ, ਪੌਣੇ ਕੁ ਦੋ ਸਾਲ ਦਾ ਕੱਟਾ, ਸੁਨੱਖਾ। ਲਓ ਜੀ, ਜਿਸ ਕਿਸੇ ਵੀਰ ਨੂੰ ਜ਼ਰੂਰਤ ਆ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਤੋੜ ਦੋ ਭਰਾ, ਇੱਧਰ ਨੂੰ ਤੋੜ ਦੋ, ਤੋਰਾ ਤਾਰਾ ਦਿਖਾ ਦਈਏ ਮਾਰ ਕੇ। ਲਓ ਜੀ, ਬਸ ਮੋੜ ਦੋ ਜੀ, ਮੋੜੋ ਚਲੋ। ਲਓ ਜੀ, ਅੱਖਾਂ ਨੀਲੀਆਂ ਚਿੱਟੀਆਂ, ਠੀਕ ਹੈ ਜੀ। ਲਓ ਜੀ, ਟੈਸਟੀਕਲ ਚੈੱਕ ਕਰ ਸਕਦੇ ਭਰਾ। ਲਓ ਜੀ, ਠੀਕ ਹੈ ਜੀ। ਲਓ ਜੀ, ਬੜਾ ਕੂਨਾ ਬਾਈ।
ਇਹ ਤਾਂ ਬਹੁਤ ਕੂਨਾ ਜੀ। ਇਹ ਜਿਵੇਂ ਕਿ ਸਮਝ ਲਓ ਵੀ ਜਿਵੇਂ ਮਰਜ਼ੀ ਕੋਈ ਜਵਾਕ ਥੱਲੇ ਹੇਠਾਂ ਤੁਰੇ ਫਿਰਦਾ, ਕੋਈ ਇਹੋ ਜਿਹੀ ਗੱਲ ਚੱਕਰੀ ਨਹੀਂ।
ਹਾਂ, ਸਹੀ ਗੱਲ ਆ, ਚੱਕਰ ਹੀ ਨਹੀਂ ਕੋਈ ਹਨਾ। ਠੀਕ ਹੈ, ਠੀਕ ਹੈ।
ਹਾਂਜੀ।
ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.